ਸਤਿਗੁਰੂ ਤੁਰਦੇ ਹੋਏ ਕੋਟਲੇ ਨਿਹੰਗ ਖਾਂ ਆ ਗਏ। ਇਹ 7 ਪੋਹ ਨੂੰ ਜੀ, ਕਈ ਸੱਜਣ ਸ਼ਾਮ ਕਹਿੰਦੇ ਆ। ਇੱਥੇ ਗੁਰੂਦੇਵ ਨਿਹੰਗ ਖਾਂ, ਉਹਦੀ ਰਿਸ਼ਤੇਦਾਰੀ ਹੈ ਗਨੀ ਖਾਂ ਨਬੀ ਖਾਂ, ਕੱਲ੍ਹ ਆਪਾਂ ਗੱਲ ਕਰਾਂਗੇ ਇਸ ਦਾ। ਉਹਨੇ ਹਜ਼ੂਰ ਨੂੰ ਆਪਣੇ ਘਰ ਲੈ ਆਇਆ, ਉਹਦੀ ਹਵੇਲੀ 'ਚ ਗਏ। ਪਹਿਲਾਂ ਵੀ ਸਤਿਗੁਰੂ ਉੱਥੇ ਜਾ ਚੁੱਕੇ ਨੇ, ਜਿਹੜੀ ਭੱਠੇ ਵਾਲੀ ਘਟਨਾ ਪਹਿਲਾਂ ਵਾਪਰ ਚੁੱਕੀ ਹੈ। ਭੱਠਾ ਸਾਹਿਬ ਆਪਾਂ ਕਹਿੰਦੇ, ਉਹ ਆਪਣੇ ਘਰ ਲੈ ਜਾਂਦਾ, ਆਪਣੀ ਹਵੇਲੀ 'ਚ ਜਾਂਦਾ। ਇਹਦਾ ਮਤਲਬ ਉਹਨੇ ਥੋੜੀ ਬਹੁਤ ਕੋਈ ਜਲ ਪਾਣੀ ਦੀ ਸੇਵਾ ਕੀਤੀ ਹੋਵੇਗੀ, ਜਿਹੜਾ ਏਡੀ ਭਾਵਨਾ। ਇੰਨੀ ਦੇਰ ਨੂੰ ਬਾਬਾ ਅਜੀਤ ਸਿੰਘ ਜੀ, ਭਾਈ ਸਾਹਿਬ ਭਾਈ ਬਚਿੱਤਰ ਸਿੰਘ ਇੰਨੇ ਕੁ ਜ਼ਖਮੀ ਹੋ ਚੁੱਕੇ ਆ, ਉਹਨਾਂ ਨੂੰ ਅੱਗੇ ਲਿਜਾਣਾ ਬੜਾ ਮੁਸ਼ਕਲ ਹੋ ਚੁੱਕਾ ਹੈ। ਉਹ ਸਾਰੇ ਖੂਨ ਨਾਲ ਭਿੱਜੇ ਹੋਏ ਆ ਭਾਈ ਬਚਿੱਤਰ ਸਿੰਘ ਜੀ। ਬਾਬਾ ਅਜੀਤ ਸਿੰਘ ਜੀ ਭਾਈ ਬਚਿੱਤਰ ਸਿੰਘ ਜੀ ਨੂੰ ਲੈ ਕੇ ਨਿਹੰਗ ਖਾਂ ਦੇ ਘਰ ਆ ਜਾਂਦੇ ਆ। ਗੁਰੂ ਗੋਬਿੰਦ ਸਿੰਘ ਜੀ ਪਤਾ ਹੈ ਪਿੱਛੋਂ ਫੌਜ ਆ ਰਹੀ ਹੈ, ਹੁਣ ਇੱਥੋਂ ਨਿਕਲਣਾ ਇੱਥੇ ਅੱਗੇ। ਹਜ਼ੂਰ ਤੁਰਨ ਲੱਗਿਆਂ ਕਹਿੰਦੇ ਆ ਕਿ ਬਚਿੱਤਰ ਸਿੰਘ ਦੀ ਸੇਵਾ ਨਿਹੰਗ ਖਾਂ ਨੂੰ ਤੁਸੀਂ ਕਰਿਓ। ਉਹਦਾ ਪੁੱਤਰ ਆਲਮ ਖਾਂ, ਆਲਮ ਖਾਂ ਨਾਲ ਰਾਏ ਕੱਲੇ ਦੀ ਬੇਟੀ ਵਿਆਹੀ ਹੋਈ ਹੈ। ਆਪ ਜੀ ਨੂੰ ਪਤਾ ਹੋਣਾ ਨਿਹੰਗ ਖਾਂ ਇਹਦਾ ਬੇਟਾ ਜਿਹਨੇ ਮਾਹੀ ਨੂੰ ਘੱਲਿਆ ਰਾਏ ਕੱਲੇ ਨੇ, ਉਹਦੀ ਧੀ ਜਿਹੜੀ ਹੈ, ਮੈਂ ਇੱਕ ਸਰੋਤ ਚੋਂ ਅੱਜ ਪੜ੍ਹਿਆ, ਉਹ ਲੜਕੀ ਵਿਆਹੀ ਹੈ ਆਲਮ ਖਾਨ ਨਾਲ, ਕੋਟਲਾ ਨਿਹੰਗ ਖਾਨ ਦੇ ਬੇਟੇ ਆਲਮ ਖਾਨ ਨਾਲ ਵਿਆਹੀ ਹੈ। ਉਹ ਇਸ ਰਸਤੇ ਤੋਂ ਜਾਂਦਾ ਹੈ, ਉਹਨੂੰ ਪਤਾ ਵੀ ਕਿਹੜੇ ਰਸਤੇ ਅੱਗੇ ਆਪਾਂ ਜਾ ਸਕਨੇ ਹਾਂ। ਹਜ਼ੂਰ ਜਦੋਂ ਤੁਰਨ ਲੱਗੇ, ਭਾਈ ਬਚਿੱਤਰ ਸਿੰਘ ਖੂਨ ਨਾਲ ਬਿਲਕੁਲ ਲੱਥਪੱਥ ਸਨ। ਇਤਿਹਾਸ ਕਹਿੰਦਾ ਮਹਾਰਾਜ ਨੇ ਮੰਜੀ ਦੇ ਕੋਲ ਖੜੇ ਹੋ ਗਏ। ਗੁਰਮੁਖੋ, ਕਹਿਣਾ ਸੌਖਾ ਹੈ ਨਾ, ਇਹ ਕੋਈ ਫਿਲਮ ਥੋੜਾ ਹੈ। ਭਾਈ ਬਚਿੱਤਰ ਸਿੰਘ ਦੇ ਹੱਥ ਜੁੜੇ ਆ, ਨਿਹੰਗ ਖਾਂ ਕੋਲ ਖਲੋਤਾ ਹੈ, ਉਹਦੀ ਜਵਾਨ ਬੇਟੀ ਮੁਮਤਾਜ ਵੀ ਕੋਲ ਖਲੋਤੀ ਹੈ। ਭਾਈ ਬਚਿੱਤਰ ਸਿੰਘ ਦੇ ਹੱਥ ਜੁੜੇ, ਸਤਿਗੁਰੂ ਕਹਿਣ ਲੱਗੇ ਅਸੀਂ ਅੱਗੇ ਜਾਣ ਲੱਗੇ ਹਾਂ, ਤੁਹਾਨੂੰ ਇੱਥੇ ਛੱਡ ਦਿੱਤਾ। ਤੁਰਨ ਲੱਗਿਆਂ ਕਹਿੰਦੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਨੇ ਆਪਣਾ ਹੱਥ ਉਹਦੇ ਮੱਥੇ ਤੇ ਉਹਦੇ ਦਾੜੇ ਦੇ ਉੱਤੇ ਫੇਰਿਆ ਹੈ। ਮਹਾਰਾਜ ਜੀ ਨੇ ਅਸੀਸ ਦਿੱਤੀ। ਤੁਰਨ ਲੱਗੇ ਕਹਿੰਦੇ ਇਹਨਾਂ ਦੀ ਸੰਭਾਲ ਕਰਿਓ। ਉੱਥੋਂ ਸਤਿਗੁਰੂ ਨੂੰ ਆਲਮ ਖਾਨ, ਨਿਹੰਗ ਖਾਨ ਦਾ ਬੇਟਾ, ਇਸ ਰਸਤੇ ਵੱਲ ਲੈ ਕੇ ਆਉਂਦਾ। ਉਹ ਰਸਤਾ ਮੈਂ ਰਸਤਾ ਦੱਸਣਾ ਨਹੀਂ ਕਹਾਂਗਾ, ਗੁਰੂ ਨੂੰ ਕਿਹੜਾ ਰਸਤਾ ਦੱਸਦਾ, ਉਹ ਇਸ ਰਸਤੇ ਤੇ ਲਿਆਉਂਦਾ। ਮਹਾਰਾਜ ਇੱਧਰ ਥੋੜੀ ਜਿਹੀ ਮੈਂ ਇੱਕ ਬੇਨਤੀ ਕਰ ਦਿਆਂ, ਹਜ਼ੂਰ ਇੱਥੇ ਆ ਗਏ 7 ਪੋਹ ਨੂੰ, ਇੱਥੇ 7 ਪੋਹ ਸ਼ਾਮ ਰਾਤ ਨੂੰ ਪਹੁੰਚਦੇ ਆ ਜੀ, ਕੋਈ ਸ਼ਾਮ ਚਲੋ ਵੇਲੇ ਚ ਆਪਾਂ ਨਹੀਂ ਪੈਣਾ, ਇੱਥੇ ਪਹੁੰਚ ਗਏ। ਉਧਰ ਪਿੱਛੇ ਰੋਪੜ ਦਾ ਜਿਹੜਾ ਫੌਜਦਾਰ ਹੈ, ਉਹਦਾ ਨਾਂ ਇੱਕ ਥਾਂ ਮੈਂ ਪੜ੍ਹਿਆ ਜ਼ਾਫਰ ਅਲੀ ਖਾਂ।
ਉਹਨੂੰ ਕਿਸੇ ਦੱਸ ਦਿੱਤਾ ਵੀ ਗੁਰੂ ਗੋਬਿੰਦ ਸਿੰਘ ਨਿਹੰਗ ਖਾਂ ਕੋਲ ਕੋਟਲੇ ਨੇ। ਉਹ ਲੈ ਕੇ ਫੌਜੀ ਦਸਤਾ ਆ ਗਿਆ, ਹਵੇਲੀ ਨੂੰ ਘੇਰਾ ਪਾ ਲਿਆ। ਪਰ ਨਿਹੰਗ ਖਾਂ ਰਸੂਖ ਵਾਲਾ ਬੰਦਾ, ਤਾਕਤ ਵਾਲਾ। ਉਹ ਕਹਿੰਦਾ ਘੇਰਾ ਕਾਹਦੇ ਲਈ ਪਾਇਆ? ਕਹਿੰਦਾ ਸਾਨੂੰ ਪਤਾ ਲੱਗਾ ਤੁਹਾਡੇ ਘਰ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ, ਅਸੀਂ ਤਲਾਸ਼ੀ ਲੈਣੀ। ਕਹਿੰਦਾ ਲੈ ਲਓ। ਪਰ ਜਿਸ ਕਮਰੇ ਵਿੱਚ ਭਾਈ ਬਚਿੱਤਰ ਸਿੰਘ ਸੀ, ਬੀਬੀ ਮੁਮਤਾਜ ਉਸ ਕਮਰੇ 'ਚ ਬੈਠੀ ਹੋਈ ਭਾਈ ਸਾਹਿਬ ਜੀ ਦੀ ਸੇਵਾ ਕਰ ਰਹੀ ਸੀ। ਹੁਣ ਇਹ ਗੱਲ ਚੇਤੇ ਰੱਖਿਓ, ਮੁਸਲਮਾਨ ਆਪਣੀ ਧੀ ਨੂੰ ਕੋਲ ਸਵਾਲ ਪੈਦਾ ਹੋ ਸਕਦਾ? ਅਸੀਂ ਅਰਬ 'ਚ ਗਏ, ਬੈਠੇ ਨੇ ਮੇਰੇ ਵੀਰ ਬੁੱਟਰ ਸਾਹਿਬ, ਉੱਥੇ ਸੱਚੀ ਮੁੱਚੀ ਘਰ 'ਚ ਕਿਹੜਾ ਜਾਂਦਾ, ਸੱਕੇ ਭਰਾ ਦੇ ਘਰ ਵੀ ਜਾਣਾ ਤੇ ਬਾਹਰ ਜਿਵੇਂ ਆਪਾਂ ਬੈਠਕ ਹੈ, ਬੈਠਕ ਵਿੱਚ ਬੈਠਣਾ, ਬੀਬੀਆਂ ਕੋਲ ਨਹੀਂ ਕੋਈ ਜਾ ਸਕਦਾ। ਪਰ ਮੈਂ ਕਹਿੰਦਾ ਵਾਹ ਸਤਿਗੁਰੂ, ਜਿੰਨਾ ਮੁਹੱਬਤ ਕੀਤੀ ਰੱਜ ਕੇ ਕੀਤੀ। ਜਵਾਨ ਧੀ ਮੁਮਤਾਜ ਉਹ ਭਾਈ ਬਚਿੱਤਰ ਸਿੰਘ ਦੀ ਸੇਵਾ ਕਰ ਰਹੀ ਹੈ। ਪਤਾ ਲੱਗਾ ਫੌਜੀ ਦਸਤਾ ਆਇਆ, ਦਰਵਾਜ਼ਾ ਬੰਦ ਕਰ ਦਿੱਤਾ, ਅੰਦਰੋਂ ਕੁੰਡੀ ਲਾ ਲਈ। ਉਸ ਫੌਜਦਾਰ ਨੇ ਸਾਰਾ ਘਰ ਦੇਖਿਆ, ਵਿੱਚੋਂ ਕੁਛ ਨਹੀਂ ਮਿਲਿਆ। ਕਹਿਣ ਲੱਗਾ ਆ ਬੂਹਾ ਖੋਲੋ, ਆ ਦਰਵਾਜ਼ਾ ਖੋਲੋ, ਇਹਦੇ ਅੰਦਰ ਕੌਣ? ਨਿਹੰਗ ਖਾਨ ਨੇ ਕਿਹਾ ਤੂੰ ਵੀ ਇੱਜ਼ਤਦਾਰ ਹੈ, ਇਸ ਕਮਰੇ 'ਚ ਮੇਰੀ ਧੀ ਤੇ ਮੇਰਾ ਦਮਾਦ ਸੁੱਤੇ ਹੋਏ ਆ। ਮੈਂ ਕਹਿੰਦਾ ਉਸ ਮੁਮਤਾਜ ਨੂੰ ਅੱਜ ਮੈਂ ਬੀਬੀ ਨੂੰ ਜ਼ਰੂਰ ਚੇਤੇ ਕਰਨਾ ਚਾਹੁੰਦਾ ਸਾਂ। ਕਹਿਣ ਲੱਗੇ ਮੇਰੇ ਧੀ ਤੇ ਮੇਰਾ ਦਮਾਦ ਸੁੱਤੇ ਨੇ। ਸਿਰਫ ਮੁਮਤਾਜ ਦੇ ਕੰਨਾਂ ਵਿੱਚ ਅੱਬੂ ਦੀ ਆਵਾਜ਼ ਪਈ, ਉਹ ਚਲਾ ਗਿਆ ਛੱਡ ਕੇ। ਜਦੋਂ ਦਰਵਾਜ਼ਾ ਖੁੱਲਿਆ, ਗੁਰਮੁਖੋ ਭਾਈ ਸਾਹਿਬ ਇੱਕ ਦਿਨ ਕੱਢਿਆ, ਜਿੱਦਣ 9 ਨੂੰ 9 ਪੋਹ ਨੂੰ ਭਾਈ ਸੰਗਤ ਸਿੰਘ ਸ਼ਹੀਦ ਹੁੰਦੇ ਨਾ, ਉਦਣ ਹੀ ਭਾਈ ਬਚਿੱਤਰ ਸਿੰਘ ਉੱਤੇ ਸ਼ਹੀਦ ਹੋ ਜਾਂਦੇ ਆ। ਇੱਕ ਰਾਤ ਉਹ ਕੱਢਦਿਆ ਸੇਵਾ ਕੀਤੀ, ਉਹਦਾ ਸੰਸਕਾਰ ਫਿਰ ਦੋ ਸਿੱਖਾਂ ਨੂੰ ਬੁਲਾ ਕੇ ਕਰਾਇਆ ਗਿਆ ਆਪਣੇ ਕਿਲੇ ਦੇ ਨੇੜੇ। ਮੁਮਤਾਜ ਨੇ, ਹੁਣ ਮੇਰੀ ਇੱਕ ਗੱਲ ਧਿਆਨ ਨਾਲ ਸੁਣਿਓ, ਇਹ ਕਿਹੜੀ ਸ਼ਕਤੀ ਹੋਵੇਗੀ? ਜਵਾਨ ਬੀਬੀ ਹੈ ਮੁਮਤਾਜ, ਉਹਦਾ ਜਨਮ ਜਿਹੜਾ ਹੈ, ਜੋ ਸਾਨੂੰ ਤਰੀਕਾਂ ਮਿਲਦੀਆਂ ਨੇ, ਮੈਂ ਖਿਮਾ ਕਰ ਦਿਓ ਜੇ ਅੱਗੇ ਪਿੱਛੇ ਹੋਵੇ, 1699 ਨੂੰ ਜਨਮ ਹੋਇਆ ਤੇ 1820 ਤੱਕ ਉਹ ਜੀ ਕੇ ਗਈ, 131 ਸਾਲ ਜੀ ਕੇ ਗਈ ਹੈ ਮੁਮਤਾਜ। 131 ਸਾਲ ਪੁਰਾਣੇ, ਕੋਈ 130 ਕਹਿੰਦੇ ਆ, 131 ਸਾਲ ਉਹ ਬੀਬੀ ਜੀ ਕੇ ਗਈ। ਬਸੀ ਪਠਾਣੋਂ ਮੰਗੀ ਹੋਈ ਸੀ। ਜਦੋਂ ਘਰ ਵਿੱਚ ਇਹ ਗੱਲ ਚੱਲੀ ਵਿਆਹ ਨਿਕਾਹ ਦੀ, ਉਹਨੇ ਇੱਕੋ ਗੱਲ ਕਹੀ, ਅੱਬੂ ਮੈਂ ਤਾਂ ਉਸ ਦਿਨ ਹੀ ਆਪਣਾ ਖਾਵੰਦ ਮੰਨ ਲਿਆ ਸੀ ਜਿਸ ਦਿਨ ਤੂੰ ਬਾਹਰੋਂ ਕਿਹਾ ਸੀ। ਗੁਰਮੁਖੋ, ਉਹ ਬੀਬੀ ਜਿੱਥੇ ਗੁਰੂ ਗੋਬਿੰਦ ਸਿੰਘ ਬੈਠੇ ਸਨ ਉੱਥੇ ਅੰਮ੍ਰਿਤ ਵੇਲੇ ਚੌਂਕੜਾ ਮਾਰ ਕੇ ਧਿਆਨ ਟਿਕਾ ਕੇ ਸਿਮਰਨ ਕਰਦੀ ਹੁੰਦੀ ਸੀ।
ਜਿਸ ਕਮਰੇ 'ਚ ਹਜ਼ੂਰ ਬੈਠੇ ਤੇ ਜਿੱਥੇ ਭਾਈ ਬਚਿੱਤਰ ਸਿੰਘ ਦਾ ਸੰਸਕਾਰ ਕੀਤਾ, ਉੱਥੇ ਰੋਜ਼ ਨੇਮ ਨਾਲ ਦੋਵਾਂ ਥਾਵਾਂ ਤੇ ਬੈਠ ਕੇ ਉਹ ਸਿਮਰਨ ਕਰਦੀ ਬੀਬੀ ਮੁਮਤਾਜ। ਤੇ ਸੱਚੀ ਮੁੱਚੀ ਅੱਜ ਮੇਰਾ ਦਿਲ ਕਰਦਾ ਸੀ ਉਹਨੂੰ ਜ਼ਰੂਰ ਨਤਮਸਤਕ ਹੋਵਾਂ ਕਥਾ 'ਚ, ਜਿਹਨੇ ਏਡੀ ਵੱਡੀ ਸੇਵਾ ਕੀਤੀ। ਪਰ ਕਿਹੜੀ ਚੀਜ਼ ਸੀ? ਹੱਠ ਨਾਲ ਨਹੀਂ, ਉਹਦੇ ਸਿਰਫ ਪਿਓ ਨੇ ਕਿਹਾ ਕਿ ਬਚਿੱਤਰ ਸਿੰਘ ਬਾਰੇ, ਭਾਈ ਸਾਹਿਬ ਬਾਰੇ ਮੇਰਾ ਦਮਾਦ ਹੈ। ਉੱਥੇ ਕਿਹੜੀ ਰੂਹਾਨੀ ਖੇਡ ਵਾਪਰ ਗਈ ਓਏ। ਗੁਰੂ ਗੋਬਿੰਦ ਸਿੰਘ ਮੱਥੇ ਤੇ ਹੱਥ ਫੇਰ ਕੇ ਗਏ ਬਚਿੱਤਰ ਸਿੰਘ ਜੀ ਤੇ, ਮੱਥੇ ਤੇ ਦਾੜ੍ਹੀ ਤੇ ਹੱਥ ਫੇਰ ਕੇ ਗਏ, ਪੁੱਤ ਮੈਂ ਅੱਗੇ ਚੱਲਿਆ ਵਾਂ। ਮੈਂ ਕਹਿੰਦਾ ਇਸ ਹੱਥ ਫੇਰਨ 'ਚ ਇੰਨੀ ਕੁ ਕਲਾ ਵਰਤਾ ਗਿਆ, ਮੁਮਤਾਜ ਦਾ ਅੰਦਰ ਬਦਲ ਕੇ ਚਲਾ ਗਿਆ ਗੁਰੂ ਗੋਬਿੰਦ ਸਿੰਘ। ਇੱਥੋਂ ਸਤਿਗੁਰੂ ਚੱਲਦੇ ਆ ਮਹਾਰਾਜ, 7 ਪੋਹ ਨੂੰ ਇੱਥੇ ਰਾਤ ਸੱਚੇ ਪਾਤਸ਼ਾਹ ਪਹੁੰਚ ਜਾਂਦੇ ਆ। ਬੁੱਧੀ ਚੰਦ ਰਾਵਤ ਕਹਿੰਦੇ ਆ ਜੀ, ਕੋਈ ਵੱਖਰੇ ਵੱਖਰੇ ਨਾਮ ਵਰਤਦੇ ਆ, ਪਰ ਇਹ ਗੜ੍ਹੀ 'ਚ ਹਜ਼ੂਰ ਪ੍ਰਵੇਸ਼ ਕਰਦੇ ਆ। ਮੈਂ ਸੰਖੇਪ ਜਿਹੀ ਬੇਨਤੀ ਕਰਾਂ, 7 ਪੋਹ ਦੀ ਸ਼ਾਮ ਨੂੰ ਇੱਥੇ ਹਜ਼ੂਰ ਆ ਗਏ। ਪਰ ਉਂਝ ਵੈਸੇ ਮੈਂ ਤੁਹਾਨੂੰ ਇੱਕ ਬੇਨਤੀ ਕਰਾਂ ਗੁਰਸਿੱਖੋ, ਯਾਦ ਰੱਖਿਓ, ਦੁਨੀਆ 'ਚ ਕੋਈ ਵੀ ਧਰਮ ਐਸਾ ਨਹੀਂ ਜਿਹਦਾ ਪੈਗੰਬਰ ਇੰਨੀਆਂ ਰੂਹਾਨੀ ਥਾਵਾਂ ਛੱਡ ਕੇ ਗਿਆ ਹੋਵੇ, ਜਿੰਨੀਆਂ ਥਾਵਾਂ ਗੁਰੂ ਨਾਨਕ ਸਾਹਿਬ ਦੀ ਜੋਤ ਨੇ ਛੱਡੀਆਂ ਨੇ। ਮੈਂ ਰੂਹਾਨੀ ਕਹਿ ਰਿਹਾ, ਜਿੱਥੋਂ ਜਿੱਥੋਂ ਮੇਰੇ ਸਤਿਗੁਰੂ ਲੰਘ ਗਏ, ਕਿਸੇ ਜਾਮੇ 'ਚ ਲੰਘ ਗਏ, ਉਹ ਹਰ ਥਾਂ ਤੇ ਅੱਜ ਵੀ ਕਿਰਪਾ ਵਰਦੀ, ਸ਼ਰਤ ਕਿ ਬੰਦੇ ਦਾ ਅੰਦਰ ਸੁਰਤ ਨਾਲ ਪਕੜਨ ਵਾਲਾ ਹੋਵੇ। ਇਹ ਹਰ ਇੱਕ ਲਈ ਵੱਸ ਦੀ ਕੰਮ ਨਹੀਂ। ਹੁਣ ਤਾਂ ਚਲੋ ਸਾਇੰਸ ਕਹਿੰਦੀ ਆ ਸਪੇਸ ਦੇ ਵਿੱਚ ਸਾਡੇ ਸਾਰਿਆਂ ਦੀ ਜੇਬ 'ਚ ਫੋਨ ਨੇ, ਸਭ ਦੀ 'ਚ ਨੇ ਨਾ, ਪਰ ਅਦ੍ਰਿਸ਼ਟ ਵੇਵਸ ਤਾਂ ਆਉਂਦੀਆਂ ਪਈਆਂ ਨੇ ਨਾ। ਜਿੱਥੇ ਫੋਨ ਹੋਵੇਗਾ ਉੱਥੇ ਘੰਟੀ ਜ਼ਰੂਰ ਬੋਲੇਗੀ, ਨੰਬਰ ਵੀ ਮਿਲਿਆ ਹੋਵੇ। ਜਿਹਦੇ ਸੀਨੇ ਵਿੱਚ ਗੁਰੂ ਲਈ ਅਦਬ ਹੋਵੇਗਾ, ਸੁਰਤ ਇਕਾਗਰ ਹੋਵੇਗੀ, ਉਹ ਗੜ੍ਹੀ 'ਚ ਬੈਠਾ ਅੱਜ ਵੀ ਗੁਰੂ ਗੋਬਿੰਦ ਸਿੰਘ ਨੂੰ ਮਹਿਸੂਸ ਕਰੇਗਾ। ਕਿਉਂਕਿ ਇਹ ਅਧਿਆਤਮਿਕਤਾ ਮਾਰਗ ਹੈ, ਇਹ ਕੋਈ ਬਾਹਰਮੁਖੀ ਜਰਨੈਲਾਂ ਦਾ ਇਤਿਹਾਸ ਨਹੀਂ। ਹਜ਼ੂਰ ਗੜ੍ਹੀ 'ਚ ਪ੍ਰਵੇਸ਼ ਕਰਦੇ, ਹਰ ਸਾਲ ਅਸੀਂ ਉਹ ਕਹਿੰਦੇ ਹਾਂ, 40 ਸਿੱਖਾਂ ਦਾ ਜ਼ਿਕਰ ਗੁਰਦੇਵ ਨੇ ਕੀਤਾ। ਜ਼ਫਰਨਾਮੇ ਦਾ ਮੈਂ ਤਾਂ ਜ਼ਿਕਰ ਕਰਨ ਲੱਗਾ ਥੋੜ੍ਹਾ ਜਿਹਾ, ਕਿਉਂਕਿ ਪਹਿਲੇ 12 ਸ਼ੇਰ ਜਿਹੜੇ ਨੇ ਉਹ ਸਿਰਫ ਪ੍ਰਮਾਤਮਾ ਦੀ ਸਿਫਤ ਹੈ। ਕਮਾਲ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼ ਰਾਜ਼ਿਕ ਰਿਹਾ ਕੁਨ ਰਹੀਮ, ਅਮਾ ਬਖਸ਼ ਬਖਸ਼ੰਦਾ ਓ ਦਸਤਗੀਰ, ਖਤਾ ਬਖਸ਼ ਰੋਜ਼ੀ ਦੇਹੋ ਦਿਲ ਪਜ਼ੀਰ, ਸ਼ਹਿਨਸ਼ਾਹ ਖੂਬੀ ਦੇਹੋ ਰਾਹਨਮੂ, ਕੇ ਬੇਗੁਨੋ ਬੇਚੂਨੋ ਚੋਂ ਬੇਨਮੂ, ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਖੁਦਾਵੰਦ ਬਖਸ਼ੰਦਾ ਐਸ਼ ਅਰਸ਼। 12 ਸ਼ੇਰ ਜਿਹੜੇ ਨੇ ਉਹ ਸਿਰਫ ਰੱਬ ਦੀ ਸਿਫਤ ਆ। ਹੁਣ ਜਦੋਂ ਦਾਸਤਾਨ ਸ਼ੁਰੂ ਹੁੰਦੀ, ਆਪ ਜੀ ਥੋੜ੍ਹਾ ਜਿਹਾ ਪਲੀਜ਼ ਟਿਕਾ ਬਖਸ਼ੇ ਤੇ ਮੈਂ ਸਮਾਂ ਜ਼ਿਆਦਾ ਲੈ ਗਿਆ, ਮੈਂ ਵੇਖਿਆ ਨਹੀਂ ਘੜੀ ਵੱਲ।
ਸ਼ੁਰੂਆਤ ਇੱਥੋਂ ਕਰਦੇ ਨੇ, ਮਰਾ ਐਤਬਾਰੇ ਬਰੀ ਕਸਮ ਨੇਸਤ, ਕਿ ਏਜ਼ਦ ਗਵਾਹ ਅਸਤ ਯਜ਼ਦਾਂ ਯਕੇਸਤ, ਨਾ ਕਤਰਾ ਮਰਾ ਇਤਬਾਰੇ ਬਰੋਸਤ, ਕਿ ਬਖਸ਼ੀ ਵਾ ਦੀਵਾਂ ਹਮਾ ਕਿਜ਼ਬ ਗੋਸਤ। ਜਦੋਂ ਇਹ ਮੈਂ ਦਾਸਤਾਨ ਪੜ੍ਹਨਾ ਤੇ ਮੇਰੇ ਮਨ 'ਚ ਇੱਕੋ ਆਉਂਦਾ ਹੈ, ਇਹ ਸ਼ੇਰ ਮਸਲਾ ਹੱਲ ਕਰ ਦਿੰਦੇ ਨੇ। ਗੁਰੂ ਗੋਬਿੰਦ ਸਿੰਘ ਜੀ ਨੇ ਬਿਲਕੁਲ ਭੈ ਨਾਲ ਗੜ੍ਹੀ ਵਾਹਿਗੁਰੂ ਕਿਲ੍ਹਾ ਨਹੀਂ ਛੱਡਿਆ। ਗੁਰੂ ਗੋਬਿੰਦ ਸਿੰਘ ਨੇ ਸਿਰਫ ਕੁਰਾਨ ਦੀ ਸਹੁੰ ਤੇ ਭਰੋਸਾ ਕਰਕੇ ਕਿਲ੍ਹਾ ਛੱਡਿਆ ਹੈ। ਇਹ ਸ਼ਬਦ ਸੁਣੋ, ਮਰਾ ਐਤਬਾਰੇ, ਮਰਾ ਦਾ ਅਰਥ ਮੈਨੂੰ, ਮਰਾ ਐਤਬਾਰੇ ਬਰੀ ਕਸਮ ਨੇਸਤ, ਮੈਨੂੰ ਕੋਈ ਤੇਰੀ ਕਸਮ ਤੇ ਭਰੋਸਾ ਨਹੀਂ। ਕਿਉਂ? ਤੂੰ ਕਿਹਾ ਸੀ ਕਿ ਖੁਦਾ ਰੱਬ ਇਸ ਗੱਲ ਦਾ ਗਵਾਹ ਹੈ, ਜੇ ਕੋਈ ਤੁਹਾਡੇ ਤੇ ਹਮਲਾ ਕਰੇ ਮੈਨੂੰ ਰੱਬ ਦੀ ਸਹੁੰ। ਯਾਦ ਰੱਖਿਓ, ਮਰਾ ਐਤਬਾਰੀ ਬਰੀ ਕਸਮ ਨੇਸਤ ਕਿ ਏਜ਼ਦ ਗਵਾਹ ਅਸਤ, ਗਵਾਹ ਅਸਤ ਯਜ਼ਦਾਂ ਯਕੇਸਤ। ਦੋ ਮੈਂ ਸ਼ਬਦ ਕਹਿਣਾ, ਇੱਕ ਲਫ਼ਜ਼ ਅਰਬੀ ਦਾ ਵਰਤਿਆ ਏਜ਼ਦ, ਇੱਕ ਅਰਬੀ ਦਾ ਸ਼ਬਦ ਹੈ ਯਜ਼ਦਾਂ। ਮੈਂ ਅੱਜ ਭਾਈ ਸਾਹਿਬ ਨੂੰ ਕਹਿ ਰਿਹਾ ਸਾਂ, ਅਰਬ ਵਿੱਚ ਜਾਓ, ਜਿਹੜੇ ਟੌਪ ਦੇ ਸਕਾਲਰ ਅਰਬੀ ਦੇ ਹੋਣਗੇ ਉਹ ਇਸ ਲਫ਼ਜ਼ ਨੂੰ ਵਰਤਦੇ ਨੇ। ਕੁਰਬਾਨ ਜਾਵਾਂ ਗੁਰੂ ਗੋਬਿੰਦ ਸਿੰਘ ਤੋਂ, ਸ਼ਬਦਾਵਲੀ ਕਿਹੜੀ ਵਰਤੀ ਹੈ। ਏਜ਼ਦ ਦਾ ਅਰਥ ਵੀ ਰੱਬ ਹੈ ਤੇ ਯਜ਼ਦਾਂ ਦਾ ਲਫ਼ਜ਼ੀ ਅਰਥ ਵੀ ਰੱਬ ਹੈ। ਮਰਾ ਐਤਬਾਰੇ ਬਰੀ ਕਸਮ ਨੇਸਤ ਕਿ ਏਜ਼ਦ ਗਵਾਹ ਅਸਤ ਯਜ਼ਦਾਂ ਯਕੇਸਤ। ਤੂੰ ਕਿਹਾ ਸੀ ਰੱਬ, ਇਹ ਨਹੀਂ ਅਰਥ ਕਰਨੇ ਗੁਰੂ ਜੀ ਨੇ ਕਿਹਾ ਮੈਨੂੰ ਰੱਬ ਦੀ ਸਹੁੰ, ਨਹੀਂ, ਤੂੰ ਕਹਿ ਰਿਹਾ ਤੇਰੀ ਕਸਮ ਤੇ ਕੋਈ ਭਰੋਸਾ ਨਹੀਂ, ਤੂੰ ਰੱਬ ਦੀ ਖੁਦਾ ਦੀ ਸਹੁੰ ਚੁੱਕੀ ਸੀ। ਨਾ ਕਤਰਾ ਮਰਾ ਇਤਬਾਰੇ ਬਰੋਸਤ ਕਿ ਬਖਸ਼ੀ ਵਾ ਦੀਵਾਂ ਹਮਾ ਕਿਜ਼ਬ ਗੋਸਤ। ਤੇਰੇ ਸੈਨਾਪਤੀ, ਤੇਰੇ ਵਜ਼ੀਰ, ਇਹਨਾਂ ਤੋਂ ਵੱਧ ਮਕਾਰ ਤੇ ਝੂਠਾ ਦੁਨੀਆ ਤੇ ਕੋਈ ਨਹੀਂ। ਥੋੜ੍ਹੇ ਜਿਹੇ ਸ਼ੇਰ ਸੁਣਿਓ ਵੀ ਕਿਉਂ ਮਹਾਰਾਜ ਨੇ ਇਹ ਸਾਰਾ ਖੇਡ ਖੇਡੀ। ਨਾ ਕਤਰਾ ਮਰਾ ਇਤਬਾਰੇ ਬਰੋਸਤ ਕਿ ਬਖਸ਼ੀ ਵਾ ਦੀਵਾਂ ਹਮਾ ਕਿਜ਼ਬ ਗੋਸਤ, ਕਿ ਪੈਮਾ ਸ਼ਿਕਨ ਬੇਦਰੰਗ ਆਮਦੰਦ, ਮਿਆਂ ਤੇਗੋ ਤੀਰੋ ਤੁਫੰਗ ਆਮਦੰਦ, ਬਾ ਲਾਚਾਰਗੀ ਦਰ ਮਿਆਂ ਆਮਦੰਦ। ਮਹਾਰਾਜ ਕਹਿੰਦੇ ਮੈਂ ਫਿਰ ਉਤਰਿਆ ਮੈਦਾਨ ਵਿੱਚ, ਬਾ ਲਾਚਾਰਗੀ ਦਰ ਮਿਆਂ ਆਮਦੰਦ, ਬਾ ਤਦਬੀਰ ਤੀਰੋ ਕਮਾਂ ਆਮਦੰਦ। ਉੱਥੇ ਗੁਰਦੇਵ ਕਹਿੰਦੇ ਚੂਕਾਰ ਅਜ਼ ਖਮਾ ਹੀਲਤੇ ਦਰ ਗੁਜਸ਼ਤ, ਹਲਾਲ ਅਸਤ ਬੁਰਦਨੇ ਬਾਏ ਸ਼ਮਸ਼ੀਰ ਦਸਤ। ਜਦੋਂ ਕਸਮ ਚੁੱਕ ਕੇ ਬੰਦਾ ਮੁੱਕਰ ਜਾਏ, ਹਰ ਹੀਲੇ ਤੋਂ ਪਾਣੀ ਲੰਘ ਜਾਏ, ਹਰ ਹੀਲਾ ਮੁੱਕ ਜਾਏ, ਉਦੋਂ ਕਿਰਪਾਨ ਦੇ ਮੁੱਠੇ ਤੇ ਹੱਥ ਪਾਣਾ ਜਾਇਜ਼ ਹੈ। ਮੈਂ ਤਾਂ ਮੈਦਾਨ ਵਿੱਚ ਉਤਰਿਆ। ਮਹਾਰਾਜ 7 ਪੋਹ ਦੀ ਰਾਤ ਇੱਥੇ ਬਤੀਤ ਕੀਤੀ, 8 ਪੋਹ ਚੜ੍ਹਿਆ ਜੀ। ਉਧਰ ਅੰਮ੍ਰਿਤ ਵੇਲਾ ਹੋਇਆ, ਹਜ਼ੂਰ ਨੇ ਉਹੀ ਆਪਣਾ ਨੇਮ ਸਤਿਗੁਰਾਂ ਨੇ ਜਦੋਂ ਲੋ ਲੱਗੀ ਤੇ ਕਿਹਾ, ਖਾਲਸਾ ਜੀ, ਇਹ ਚਮਕੌਰ ਦੀ ਗੜ੍ਹੀ ਅੱਜ ਇੱਥੇ ਉਹ ਪਰਚਾ ਪੈਣਾ ਹੈ। ਤੇ ਸੱਚੀ ਮੁੱਚੀ ਆ ਗੱਲਾਂ ਕੇਵਲ ਲੈਕਚਰ ਨਹੀਂ ਕੀਤੇ, 1.25 ਲੱਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਇਸ ਥਾਂ ਤੇ ਉਹਦੀ ਵਿਆਖਿਆ ਕਰਕੇ ਦੱਸ ਦਿੱਤੀ, 40 ਨੇ 10 ਲੱਖ ਦਾ ਮੁਕਾਬਲਾ ਕੀਤਾ ਹੈ। ਹਜ਼ੂਰ ਨੇ ਫਰਮਾਇਆ, ਗੁਰਸਨਾ ਚੇਕਾਰੇ ਕੁਨਦ ਚਿਹਲ ਨਰ ਕਿ 10 ਲੱਖ ਬਰਾਇਤ ਬਰੋ ਬੇਖਬਰ। ਭੁੱਖੇ ਸਿੱਖ, ਭੁੱਖੇ ਭਾਣੇ, ਜਿਨ੍ਹਾਂ ਨੂੰ ਰੋਟੀ ਨਾ ਪਾਣੀ 40, ਉਹ 10 ਲੱਖ ਮੁਖਈਆ ਚੜ੍ਹ ਕੇ ਆ ਗਿਆ, ਮੇਰੇ 40 ਨੇ 10 ਲੱਖ ਦਾ ਮੁਕਾਬਲਾ ਕੀਤਾ ਹੈ। ਥੋੜ੍ਹਾ ਜਿਹਾ ਟਿਕ ਕੇ ਬੇਨਤੀ ਸੁਣਿਓ। ਮਹਾਰਾਜ ਨੇ ਸੂਰਜ ਦੀ ਟਿੱਕੀ ਤੇ ਕਿਹਾ, ਖਾਲਸਾ ਜੀ, ਅੱਜ ਜੇ ਜੂਝ ਕੇ ਸ਼ਹੀਦ ਹੋ ਜਾਓਗੇ ਤੇ ਰਹਿੰਦੀ ਦੁਨੀਆ ਤੱਕ ਕੌਮ ਰਹੂਗੀ, ਕੋਈ ਵੀ ਸਾਨੂੰ ਝੁਕਾ ਨਹੀਂ ਸਕੇਗਾ। ਜੇ ਅੱਜ ਕਮਜ਼ੋਰੀ ਦਿਖਾਈ ਤੇ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਵਾਂਗੇ। ਭਾਈ ਹਿੰਮਤ ਸਿੰਘ ਜੀ ਉੱਠੇ, ਉਹਨਾਂ ਕਿਹਾ, ਸੱਚੇ ਪਾਤਸ਼ਾਹ, ਇਹ ਗੜ੍ਹੀ ਕਿਸੇ ਬੰਦੇ ਦੀ ਨਹੀਂ, ਇਹ ਗੜ੍ਹੀ ਅੱਜ ਖਾਲਸੇ ਦਾ ਘਰ ਹੈ। ਜਿੰਨੀ ਦੇਰ ਤੱਕ ਜਿਉਂਦੇ ਹਾਂ ਇਸ ਗੜ੍ਹੀ ਦੇ ਵਿੱਚ ਕਿਸੇ ਨੂੰ ਪੈਰ ਨਹੀਂ ਪਾਉਣ ਦਿਆਂਗੇ। ਪਾਂਧੀ ਨਨਕਾਣਵੀ ਸਾਹਿਬ ਕਹਿੰਦੇ ਆ, ਬਿਫਰੇ ਸ਼ੇਰਾਂ ਵੱਲ ਵੇਖ ਕੇ ਕਿਹਾ ਗੋਬਿੰਦ, ਬਿਫਰੇ ਸ਼ੇਰਾਂ ਵੱਲ ਤੱਕ ਕੇ ਕਿਹਾ ਗੋਬਿੰਦ, ਕਿਹਾ ਗੋਬਿੰਦ, ਇਹ ਚਮਕੌਰ ਹੈ ਰਣ ਭਖਾਉਣ ਦੀ ਥਾਂ, ਆਹੂ ਲਾਹ ਕੇ ਮੁਗਲ ਚੁਗੱਤਿਆਂ ਦੇ ਨਾਲ ਖੂਨ ਦੇ ਮਹਿੰਦੀਆਂ ਲਾਉਣ ਦੀ ਥਾਂ। ਅੱਗੋਂ ਫਿਰ ਸਿੱਖ ਕੀ ਕਹਿੰਦੇ ਆ, ਕਲਗੀ ਵਾਲਿਆ ਤੇਰੀ ਅਸੀਸ ਲੈ ਕੇ ਵਾਂਗ ਹਿਮਾਲਾ ਦੇ ਅਸੀਂ ਡਟ ਜਾਂਗੇ। ਸ਼ਬਦ ਵਰਤਦੇ ਆ, ਵਾਂਗ ਹਿਮਾਲਾ ਦੇ ਅਸੀਂ ਡਟ ਜਾਂਗੇ। ਹੇ ਸੱਚੇ ਪਾਤਸ਼ਾਹ, ਤੁਸੀਂ ਕਿਰਪਾ ਕਰਿਓ, ਅਸੀਂ ਇਸ ਤਰ੍ਹਾਂ ਖਲੋ ਜਾਂਗੇ ਜਿਵੇਂ ਹਿਮਾਲਿਆ ਹੁੰਦਾ ਹੈ। ਅਸੀਂ ਪੰਥ ਗੁਲਾਮ ਨਹੀਂ ਹੋਣ ਦੇਣਾ, ਭਾਵੇਂ ਕੱਟਦੇ ਕੱਟਦੇ ਕੱਟ ਜਾਂਗੇ, ਟੁਕੜੇ ਟੁਕੜੇ ਹੋ ਜਾਂਗੇ, ਪਰ ਪੰਥ ਗੁਲਾਮ ਨਹੀਂ ਹੋਵੇਗਾ। ਗੁਰਮੁਖੋ, ਤਿਆਰੀ ਕਿਵੇਂ ਸੀ? ਚਲੋ ਇੱਥੇ ਬੈਠੇ ਨੇ ਗੁਰਮੁਖ, ਅੱਠ ਅੱਠ ਸਿੰਘ ਇੱਕ ਇੱਕ ਬਾਹੀਆਂ ਤੇ ਸਨ, ਅੱਠੂ ਚੌਕਾ 32 ਤਾਂ ਇਹ ਹੋ ਗਏ। ਭਾਈ ਮਦਨ ਸਿੰਘ, ਭਾਈ ਕਾਠਾ ਸਿੰਘ, ਕੋਈ ਸਰੋਤ ਦੋਵੇਂ ਭਰਾ ਕਹਿੰਦੇ ਆ, ਜਿਹੜੇ ਕਈ ਸ਼ਬਦ ਕਹਿੰਦੇ ਆ ਲਿਖਦੇ ਆ, ਇਹ ਅਛੂਤ ਜਾਤੀ ਤੋਂ। ਮੈਨੂੰ ਸੱਚੀ ਮੁੱਚੀ ਅੰਦਰ ਵੱਢਦੀ ਇਹ ਗੱਲ, ਨਾ ਉਹ ਅਧਰਮੀ ਹੈ ਨਾ ਉਹ ਅਛੂਤ ਹੈ, ਉਹ ਗੁਰੂ ਗੋਬਿੰਦ ਸਿੰਘ ਦਾ ਲਾਲ ਹੈ ਪਿਆਰਿਓ, ਜਿਹੜਾ ਸਾਰੀ ਰਾਤ ਖਲੋ ਕੇ ਕਹਿੰਦਾ ਮੈਂ ਮਰ ਜਾਵਾਂਗਾ ਪਰ ਅੰਦਰ ਕਿਸੇ ਨੂੰ ਵੜਨ ਨਹੀਂ ਦਿਆਂਗਾ। ਉਹ ਭਾਈ ਸਾਹਿਬ ਭਾਈ ਮਦਨ ਸਿੰਘ, ਕਾਠਾ ਸਿੰਘ ਗੜ੍ਹੀ ਦੇ ਦਰਵਾਜ਼ੇ ਅੱਗੇ ਆ।